ਸੜਕ ਤੇ ਤੁਰੀ ਜਾਂਦੀ ਕੁੜੀ ਦੇ ਨਾਲ ਲੁੱਟ ਹੋ ਗਈ, ਜਿਸ ਦਾ ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਬੇਫਿਕਰ ਹੋ ਕੇ ਇਹ ਕੁੜੀ ਸੜਕ ਦੇ ਉੱਤੇ ਜਾ ਰਹੀ ਹੈ, ਬੈਗ ਉਸਦੇ ਹੱਥ ਦੇ ਵਿੱਚ ਫੜਿਆ ਹੋਇਆ ਹੈ। ਤਾਂ ਇੰਨੇ ਨੂੰ ਸਕੂਟਰੀ ਦੇ ਉੱਤੇ ਸਵਾਰ ਹੋ ਕੇ ਲੁਟੇਰਾ ਆਂਦਾ ਹੈ, ਜਿਹੜਾ ਉਸ ਨੂੰ ਰੈਕੀ ਕਰਦਾ ਹੈ ਕੁੜੀ ਦੀ। ਤਾਂ ਉਸ ਤੋਂ ਬਾਅਦ ਜਿਵੇਂ ਹੀ ਇਹ ਕੁੜੀ ਬੇਫਿਕਰ ਹੋ ਕੇ ਆਪਣੇ ਧਿਆਨ ਦੇ ਵਿੱਚ ਆਰਾਮ ਦੇ ਨਾਲ ਜਾ ਰਹੀ ਸੀਗੀ, ਉਸੇ ਵੇਲੇ ਸਕੂਟਰੀ ਤੇ ਸਵਾਰ ਹੋ ਕੇ ਲੁਟੇਰਾ ਆਇਆ, ਜਿਸ ਦੇ ਵੱਲੋਂ ਕੁੜੀ ਦੇ ਬੈਗ ਨੂੰ ਝਪੱਟਾ ਮਾਰਿਆ ਗਿਆ। ਤਾਂ ਇਸੇ ਦੌਰਾਨ ਜਿਹੜੀ ਕੁੜੀ ਸੀਗੀ, ਸੜਕ ਦੇ ਉੱਤੇ ਹੀ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਲੁਟੇਰਾ ਅੱਗੇ ਨੂੰ ਵੱਧ ਜਾਂਦਾ ਹੈ। ਜਿਵੇਂ ਹੀ ਦੇਖਦਾ ਹੈ ਕਿ ਕੁੜੀ ਬੇਸੁੱਧ ਪਈ ਹੋਈ ਹੈ, ਫਿਰ ਇਹ ਐਕਟਿਵਾ ਲੈ ਕੇ ਵਾਪਸ ਆਂਦਾ ਹੈ। ਵਾਪਸ ਆਂਦੇ ਹੀ ਜਿਹੜਾ ਬੈਗ ਕੁੜੀ ਦੇ ਕੋਲ ਫੜਿਆ ਹੋਇਆ ਸੀਗਾ, ਉਹ ਬੈਗ ਚੁੱਕ ਕੇ ਫਰਾਰ ਹੋ ਜਾਂਦਾ ਹੈ। ਪਰ ਫਰਾਰ ਹੁੰਦੇ ਵੇਲੇ ਇਹ ਡਿੱਗਦੇ ਡਿੱਗਦੇ ਵੀ ਬਚਿਆ ਹੈ, ਜਿਹੜਾ ਸੀਸੀਟੀਵੀ ਦੇ ਵਿੱਚ ਪੂਰਾ ਮੰਜ਼ਰ ਹੈ ਕੈਦ ਹੋ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਕੁੜੀ ਹੈ ਆਪਣੇ ਧਿਆਨ ਦੇ ਵਿੱਚ ਹੈ, ਬੇਫਿਕਰ ਹੈ, ਆਰਾਮ ਦੇ ਨਾਲ ਉਹ ਜਾ ਰਹੀ ਹੈ, ਸੜਕ ਦੇ ਉੱਤੇ ਤੁਰ ਕੇ ਪੈਦਲ ਜਾ ਰਹੀ ਹੈ। ਇਸੇ ਦੌਰਾਨ ਜਿਹੜਾ ਐਕਟਿਵਾ ਦੇ ਉੱਤੇ ਜਿਹੜਾ ਲੁਟੇਰਾ ਸੀਗਾ, ਉਹ ਲੁਟੇਰਾ ਪਹੁੰਚਦਾ ਹੈ ਤਾਂ ਕੁੜੀ ਦੇ ਬੈਗ ਨੂੰ ਇੱਕਦਮ ਦੇ ਨਾਲ ਝਪੱਟਾ ਮਾਰ ਦਿੰਦਾ ਹੈ। ਤਾਂ ਇਸੇ ਦੌਰਾਨ ਕੁੜੀ ਸੜਕ ਦੇ ਉੱਤੇ ਹੀ ਡਿੱਗ ਜਾਂਦੀ ਹੈ ਤਾਂ ਬੇਸੁੱਧ ਹੋ ਜਾਂਦੀ ਹੈ। ਤਾਂ ਲੁਟੇਰਾ ਇਹ ਦੇਖ ਕੇ ਆਪਣੀ ਐਕਟਿਵਾ ਅੱਗੇ ਨੂੰ ਵਧਾ ਲੈਂਦਾ ਹੈ, ਅੱਗੇ ਨੂੰ ਭੱਜ ਜਾਂਦਾ ਹੈ। ਜਿਵੇਂ ਹੀ ਦੇਖਦਾ ਹੈ ਕੁੜੀ ਸੜਕ ਦੇ ਉੱਤੇ ਡਿੱਗੀ ਹੋਈ ਹੈ, ਤਾਂ ਫਿਰ ਤੋਂ ਵਾਪਸ ਆਂਦਾ ਹੈ। ਤਾਂ ਵਾਪਸ ਆ ਕੇ ਜਿਹੜਾ ਕੁੜੀ ਦੇ ਹੱਥ ਦੇ ਵਿੱਚ ਬੈਗ ਸੀਗਾ, ਉਸ ਬੈਗ ਨੂੰ ਚੁੱਕ ਕੇ ਉਹ ਫਰਾਰ ਹੋ ਜਾਂਦਾ ਹੈ। ਤਾਂ ਫਰਾਰ ਹੋਣ ਵੇਲੇ ਇਹ ਲੁਟੇਰਾ ਡਿੱਗਦੇ ਡਿੱਗਦੇ ਵੀ ਬਚਿਆ ਹੈ, ਜਿਹੜਾ ਤਸਵੀਰਾਂ ਦੇ ਵਿੱਚ ਕੈਦ ਹੋ ਗਿਆ ਹੈ। ਸੀਸੀਟੀਵੀ ਦੱਸ ਦਈਏ ਕਿ ਇਹ ਲੁਧਿਆਣਾ ਦਾ ਪੂਰਾ ਮਾਮਲਾ ਹੈ। ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਇਹ ਵਾਰਦਾਤ ਹੋਈ ਹੈ। ਕੁੜੀ ਦੇ ਨਾਲ ਲੁੱਟ ਹੋਈ ਹੈ, ਤਾਂ ਕੁੜੀ ਜਿਹੜੀ ਹੈ ਉਹ ਜ਼ਖਮੀ ਹੋ ਗਈ ਹੈ। ਗੰਭੀਰ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲਿਜਾਇਆ ਗਿਆ। ਜਿਵੇਂ ਹੀ ਲੋਕ ਦੇਖਦੇ ਨੇ, ਉਸ ਤੋਂ ਬਾਅਦ ਲੋਕ ਇੱਥੇ ਇਕੱਠਾ ਹੋ ਜਾਂਦੇ ਨੇ। ਤਾਂ ਜਿਹੜਾ ਲੁਟੇਰਾ ਸੀਗਾ ਉਹ ਫਰਾਰ ਹੋ ਗਿਆ, ਉਸ ਦੇ ਵੱਲੋਂ ਬੈਗ ਚੱਕਿਆ ਗਿਆ। ਪਹਿਲਾਂ ਹੀ ਉਹ ਕੁੜੀ ਦਾ ਕਾਫੀ ਸਮੇਂ ਤੋਂ ਪਿੱਛਾ ਕਰ ਰਿਹਾ ਸੀਗਾ। ਪਿੱਛਾ ਕਰਦੇ ਕਰਦੇ ਜਿਵੇਂ ਹੀ ਉਸਨੇ ਮੌਕਾ ਪਾਇਆ ਤਾਂ ਕੁੜੀ ਦੇ ਬੈਗ ਨੂੰ ਇੱਕਦਮ ਦੇ ਨਾਲ ਉਸਨੇ ਝਪੱਟਾ ਮਾਰ ਦਿੱਤਾ। ਤਾਂ ਝਪੱਟਾ ਮਾਰ ਕੇ ਐਕਟਿਵਾ ਆਪਣੀ ਭਜਾ ਲੈਂਦਾ ਹੈ। ਜਿਵੇਂ ਦੇਖਦਾ ਹੈ ਕੁੜੀ ਸੜਕ ਦੇ ਉੱਤੇ ਡਿੱਗੀ ਹੋਈ ਹੈ, ਬੇਸੁੱਧ ਪਈ ਹੋਈ ਹੈ, ਤਾਂ ਐਕਟਿਵਾ ਦੇ ਉੱਤੇ ਹੀ, ਆਪਣੀ ਸਕੂਟਰੀ ਦੇ ਉੱਤੇ ਹੀ ਵਾਪਸ ਆਂਦਾ ਹੈ। ਵਾਪਸ ਆ ਕੇ ਕੁੜੀ ਦੇ ਹੱਥ ਦੇ ਵਿੱਚ ਜਿਹੜਾ ਬੈਗ ਸੀਗਾ, ਉਹ ਬੈਗ ਚੱਕ ਕੇ ਉਹ ਫਰਾਰ ਹੋ ਜਾਂਦਾ ਹੈ। ਮਾਡਲ ਟਾਊਨ ਇਲਾਕਾ ਲੁਧਿਆਣਾ ਦਾ, ਇਹ ਮਾਡਲ ਟਾਊਨ ਇਲਾਕਾ ਹੈ ਜਿੱਥੇ ਅਕਸਰ ਹੀ ਭੀੜ ਭਾੜ ਇੱਥੇ ਰਹਿੰਦੀ ਹੈ, ਕਾਫੀ ਪੋਸ਼ ਇਲਾਕਾ ਹੈ। ਤਾਂ ਮਾਡਲ ਟਾਊਨ ਇਲਾਕੇ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਲੁਟੇਰੇ ਦੇ ਵੱਲੋਂ, ਜਿਹੜਾ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਆਇਆ ਸੀਗਾ, ਬੇਖੌਫ ਹੋ ਕੇ ਆਂਦਾ ਹੈ, ਬੇਫਿਕਰ ਹੋ ਕੇ ਜਿਹੜੀ ਕੁੜੀ ਆਪਣੇ ਧਿਆਨ ਦੇ ਵਿੱਚ ਜਾ ਰਹੀ ਸੀਗੀ, ਉਸ ਨੂੰ ਝਪੱਟਾ ਮਾਰਦਾ ਹੈ ਉਸਦੇ ਬੈਗ ਨੂੰ। ਤਾਂ ਉਹ ਕੁੜੀ ਜਿਹੜੀ ਸੀਗੀ ਉਹ ਸੜਕ ਦੇ ਵਿਚਾਲੇ ਹੀ ਡਿੱਗ ਜਾਂਦੀ ਹੈ। ਤਾਂ ਜਿਵੇਂ ਹੀ ਉਹ ਕੁੜੀ ਡਿੱਗਦੀ ਹੈ ਤਾਂ ਇਹ ਲੁਟੇਰਾ ਉੱਥੋਂ ਭੱਜ ਜਾਂਦਾ ਹੈ, ਆਪਣੀ ਐਕਟਿਵਾ ਭਜਾ ਲੈਂਦਾ ਹੈ, ਆਪਣੀ ਸਕੂਟਰੀ ਭਜਾ ਲੈਂਦਾ ਹੈ। ਤਾਂ ਜਿਵੇਂ ਹੀ ਦੇਖਦਾ ਹੈ ਕੁੜੀ ਬੇਸੁੱਧ ਪਈ ਹੋਈ ਹੈ, ਤਾਂ ਉਸ ਤੋਂ ਬਾਅਦ ਵਾਪਸ ਆਂਦਾ ਹੈ। ਵਾਪਸ ਆ ਕੇ ਜਿਹੜਾ ਬੈਗ ਸੀਗਾ, ਕੁੜੀ ਦੇ ਹੱਥ ਦੇ ਵਿੱਚ ਜਿਹੜਾ ਬੈਗ ਸੀਗਾ, ਉਹ ਚੁੱਕ ਕੇ ਫਰਾਰ ਹੋ ਜਾਂਦਾ ਹੈ। ਚੁੱਕਦੇ ਚੁੱਕਦੇ, ਹਾਲਾਂਕਿ ਇਹ ਡਿੱਗਦੇ ਡਿੱਗਦੇ ਵੀ ਬਚਿਆ ਹੈ। ਤਾਂ ਇਹ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿਵੇਂ ਬੇਖੌਫ ਹੋ ਕੇ ਐਕਟਿਵਾ ਸਵਾਰ ਜਿਹੜਾ ਸੀਗਾ ਲੁਟੇਰਾ ਵਾਰਦਾਤ ਨੂੰ ਅੰਜਾਮ ਦੇ ਗਿਆ ਹੈ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਦੀ ਪਹਿਚਾਣ ਵੀ ਹੋ ਸਕੇ। ਸੜਕ ਤੇ ਤੁਰੀ ਜਾਂਦੀ ਕੁੜੀ ਦੇ ਨਾਲ ਲੁੱਟ ਹੋ ਗਈ, ਜਿਸ ਦਾ ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਬੇਫਿਕਰ ਹੋ ਕੇ ਇਹ ਕੁੜੀ ਸੜਕ ਦੇ ਉੱਤੇ ਜਾ ਰਹੀ ਹੈ, ਬੈਗ ਉਸਦੇ ਹੱਥ ਦੇ ਵਿੱਚ ਫੜਿਆ ਹੋਇਆ ਹੈ। ਤਾਂ ਇੰਨੇ ਨੂੰ ਸਕੂਟਰੀ ਦੇ ਉੱਤੇ ਸਵਾਰ ਹੋ ਕੇ ਲੁਟੇਰਾ ਆਂਦਾ ਹੈ, ਜਿਹੜਾ ਉਸ ਨੂੰ ਰੈਕੀ ਕਰਦਾ ਹੈ ਕੁੜੀ ਦੀ। ਤਾਂ ਉਸ ਤੋਂ ਬਾਅਦ ਜਿਵੇਂ ਹੀ ਇਹ ਕੁੜੀ ਬੇਫਿਕਰ ਹੋ ਕੇ ਆਪਣੇ ਧਿਆਨ ਦੇ ਵਿੱਚ ਆਰਾਮ ਦੇ ਨਾਲ ਜਾ ਰਹੀ ਸੀਗੀ, ਉਸੇ ਵੇਲੇ ਸਕੂਟਰੀ ਤੇ ਸਵਾਰ ਹੋ ਕੇ ਲੁਟੇਰਾ ਆਇਆ, ਜਿਸ ਦੇ ਵੱਲੋਂ ਕੁੜੀ ਦੇ ਬੈਗ ਨੂੰ ਝਪੱਟਾ ਮਾਰਿਆ ਗਿਆ। ਤਾਂ ਇਸੇ ਦੌਰਾਨ ਜਿਹੜੀ ਕੁੜੀ ਸੀਗੀ, ਸੜਕ ਦੇ ਉੱਤੇ ਹੀ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਲੁਟੇਰਾ ਅੱਗੇ ਨੂੰ ਵੱਧ ਜਾਂਦਾ ਹੈ। ਜਿਵੇਂ ਹੀ ਦੇਖਦਾ ਹੈ ਕਿ ਕੁੜੀ ਬੇਸੁੱਧ ਪਈ ਹੋਈ ਹੈ, ਫਿਰ ਇਹ ਐਕਟਿਵਾ ਲੈ ਕੇ ਵਾਪਸ ਆਂਦਾ ਹੈ। ਵਾਪਸ ਆਂਦੇ ਹੀ ਜਿਹੜਾ ਬੈਗ ਕੁੜੀ ਦੇ ਕੋਲ ਫੜਿਆ ਹੋਇਆ ਸੀਗਾ, ਉਹ ਬੈਗ ਚੁੱਕ ਕੇ ਫਰਾਰ ਹੋ ਜਾਂਦਾ ਹੈ। ਪਰ ਫਰਾਰ ਹੁੰਦੇ ਵੇਲੇ ਇਹ ਡਿੱਗਦੇ ਡਿੱਗਦੇ ਵੀ ਬਚਿਆ ਹੈ, ਜਿਹੜਾ ਸੀਸੀਟੀਵੀ ਦੇ ਵਿੱਚ ਪੂਰਾ ਮੰਜ਼ਰ ਇਹ ਕੈਦ ਹੋ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਕੁੜੀ ਹੈ ਆਪਣੇ ਧਿਆਨ ਦੇ ਵਿੱਚ ਹੈ, ਬੇਫਿਕਰ ਹੈ, ਆਰਾਮ ਦੇ ਨਾਲ ਉਹ ਜਾ ਰਹੀ ਹੈ ਸੜਕ ਦੇ ਉੱਤੇ ਤੁਰ ਕੇ ਪੈਦਲ ਜਾ ਰਹੀ ਹੈ। ਇਸੇ ਦੌਰਾਨ ਜਿਹੜਾ ਐਕਟਿਵਾ ਦੇ ਉੱਤੇ ਜਿਹੜਾ ਲੁਟੇਰਾ ਸੀਗਾ, ਉਹ ਲੁਟੇਰਾ ਪਹੁੰਚਦਾ ਹੈ ਤਾਂ ਕੁੜੀ ਦੇ ਬੈਗ ਨੂੰ ਇੱਕਦਮ ਦੇ ਨਾਲ ਝਪੱਟਾ ਮਾਰ ਦਿੰਦਾ ਹੈ। ਤਾਂ ਇਸੇ ਦੌਰਾਨ ਕੁੜੀ ਸੜਕ ਦੇ ਉੱਤੇ ਹੀ ਡਿੱਗ ਜਾਂਦੀ ਹੈ ਤਾਂ ਬੇਸੁੱਧ ਉਹ ਹੋ ਜਾਂਦੀ ਹੈ। ਤਾਂ ਲੁਟੇਰਾ ਇਹ ਦੇਖ ਕੇ ਆਪਣੀ ਐਕਟਿਵਾ ਅੱਗੇ ਨੂੰ ਵਧਾ ਲੈਂਦਾ ਹੈ, ਅੱਗੇ ਨੂੰ ਭੱਜ ਜਾਂਦਾ ਹੈ। ਜਿਵੇਂ ਹੀ ਦੇਖਦਾ ਹੈ ਕੁੜੀ ਸੜਕ ਦੇ ਉੱਤੇ ਡਿੱਗੀ ਹੋਈ ਹੈ, ਤਾਂ ਫਿਰ ਤੋਂ ਵਾਪਸ ਆਂਦਾ ਹੈ। ਤਾਂ ਵਾਪਸ ਆ ਕੇ ਜਿਹੜਾ ਕੁੜੀ ਦੇ ਹੱਥ ਦੇ ਵਿੱਚ ਬੈਗ ਸੀਗਾ, ਉਸ ਬੈਗ ਨੂੰ ਚੁੱਕ ਕੇ ਉਹ ਫਰਾਰ ਹੋ ਜਾਂਦਾ ਹੈ। ਤਾਂ ਫਰਾਰ ਹੋਣ ਵੇਲੇ ਇਹ ਲੁਟੇਰਾ ਡਿੱਗਦੇ ਡਿੱਗਦੇ ਵੀ ਬਚਿਆ ਹੈ, ਜਿਹੜਾ ਤਸਵੀਰਾਂ ਦੇ ਵਿੱਚ ਕੈਦ ਹੋ ਗਿਆ ਹੈ। ਸੀਸੀਟੀਵੀ। ਦੱਸ ਦਈਏ ਕਿ ਇਹ ਲੁਧਿਆਣਾ ਦਾ ਪੂਰਾ ਮਾਮਲਾ ਹੈ। ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਇਹ ਵਾਰਦਾਤ ਹੋਈ ਹੈ। ਕੁੜੀ ਦੇ ਨਾਲ ਲੁੱਟ ਹੋਈ ਹੈ, ਤਾਂ ਕੁੜੀ ਜਿਹੜੀ ਹੈ ਉਹ ਜ਼ਖਮੀ ਹੋ ਗਈ ਹੈ। ਗੰਭੀਰ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲਿਜਾਇਆ ਗਿਆ। ਜਿਵੇਂ ਹੀ ਲੋਕ ਦੇਖਦੇ ਨੇ, ਉਸ ਤੋਂ ਬਾਅਦ ਲੋਕ ਇੱਥੇ ਇਕੱਠਾ ਹੋ ਜਾਂਦੇ ਨੇ। ਤਾਂ ਜਿਹੜਾ ਲੁਟੇਰਾ ਸੀਗਾ ਉਹ ਫਰਾਰ ਹੋ ਗਿਆ, ਉਸ ਦੇ ਵੱਲੋਂ ਬੈਗ ਚੱਕਿਆ ਗਿਆ। ਪਹਿਲਾਂ ਹੀ ਉਹ ਕੁੜੀ ਦਾ ਕਾਫੀ ਸਮੇਂ ਤੋਂ ਪਿੱਛਾ ਕਰ ਰਿਹਾ ਸੀਗਾ। ਪਿੱਛਾ ਕਰਦੇ ਕਰਦੇ ਜਿਵੇਂ ਹੀ ਉਸਨੇ ਮੌਕਾ ਪਾਇਆ ਤਾਂ ਕੁੜੀ ਦੇ ਬੈਗ ਨੂੰ ਇੱਕਦਮ ਦੇ ਨਾਲ ਉਸਨੇ ਝਪੱਟਾ ਮਾਰ ਦਿੱਤਾ। ਤਾਂ ਝਪੱਟਾ ਮਾਰ ਕੇ ਐਕਟਿਵਾ ਆਪਣੀ ਭਜਾ ਲੈਂਦਾ ਹੈ। ਜਿਵੇਂ ਦੇਖਦਾ ਹੈ ਕੁੜੀ ਸੜਕ ਦੇ ਉੱਤੇ ਡਿੱਗੀ ਹੋਈ ਹੈ, ਬੇਸੁੱਧ ਪਈ ਹੋਈ ਹੈ, ਤਾਂ ਐਕਟਿਵਾ ਦੇ ਉੱਤੇ ਹੀ, ਆਪਣੀ ਸਕੂਟਰੀ ਦੇ ਉੱਤੇ ਹੀ ਵਾਪਸ ਆਂਦਾ ਹੈ। ਵਾਪਸ ਆ ਕੇ ਕੁੜੀ ਦੇ ਹੱਥ ਦੇ ਵਿੱਚ ਜਿਹੜਾ ਬੈਗ ਸੀਗਾ, ਉਹ ਬੈਗ ਚੱਕ ਕੇ ਉਹ ਫਰਾਰ ਹੋ ਜਾਂਦਾ ਹੈ। ਮਾਡਲ ਟਾਊਨ ਇਲਾਕਾ, ਲੁਧਿਆਣਾ ਦਾ ਇਹ ਮਾਡਲ ਟਾਊਨ ਇਲਾਕਾ ਹੈ, ਜਿੱਥੇ ਅਕਸਰ ਹੀ ਭੀੜ ਭਾੜ ਇੱਥੇ ਰਹਿੰਦੀ ਹੈ।
ਕਾਫੀ ਪੋਸ਼ ਇਲਾਕਾ ਹੈ, ਤਾਂ ਮਾਡਲ ਟਾਊਨ ਇਲਾਕੇ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਲੁਟੇਰੇ ਦੇ ਵੱਲੋਂ, ਜਿਹੜਾ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਆਇਆ ਸੀਗਾ। ਬੇਖੌਫ ਹੋ ਕੇ ਆਂਦਾ ਹੈ, ਬੇਫਿਕਰ ਹੋ ਕੇ ਜਿਹੜੀ ਕੁੜੀ ਆਪਣੇ ਧਿਆਨ ਦੇ ਵਿੱਚ ਜਾ ਰਹੀ ਸੀਗੀ, ਉਸ ਨੂੰ ਝਪੱਟਾ ਮਾਰਦਾ ਹੈ ਉਸਦੇ ਬੈਗ ਨੂੰ, ਤਾਂ ਉਹ ਕੁੜੀ ਜਿਹੜੀ ਸੀਗੀ ਉਹ ਸੜਕ ਦੇ ਵਿਚਾਲੇ ਹੀ ਡਿੱਗ ਜਾਂਦੀ ਹੈ। ਤਾਂ ਜਿਵੇਂ ਹੀ ਉਹ ਕੁੜੀ ਡਿੱਗਦੀ ਹੈ ਤਾਂ ਇਹ ਲੁਟੇਰਾ ਉੱਥੋਂ ਭੱਜ ਜਾਂਦਾ ਹੈ, ਆਪਣੀ ਐਕਟਿਵਾ ਭਜਾ ਲੈਂਦਾ ਹੈ, ਆਪਣੀ ਸਕੂਟਰੀ ਭਜਾ ਲੈਂਦਾ ਹੈ। ਤਾਂ ਜਿਵੇਂ ਹੀ ਦੇਖਦਾ ਹੈ ਕੁੜੀ ਬੇਸੁੱਧ ਪਈ ਹੋਈ ਹੈ, ਤਾਂ ਉਸ ਤੋਂ ਬਾਅਦ ਵਾਪਸ ਆਂਦਾ ਹੈ। ਵਾਪਸ ਆ ਕੇ ਜਿਹੜਾ ਬੈਗ ਸੀਗਾ, ਕੁੜੀ ਦੇ ਹੱਥ ਦੇ ਵਿੱਚ ਜਿਹੜਾ ਬੈਗ ਸੀਗਾ, ਉਹ ਚੁੱਕ ਕੇ ਫਰਾਰ ਹੋ ਜਾਂਦਾ ਹੈ। ਚੁੱਕਦੇ ਚੁੱਕਦੇ, ਹਾਲਾਂਕਿ ਇਹ ਡਿੱਗਦੇ ਡਿੱਗਦੇ ਵੀ ਬਚਿਆ ਹੈ। ਤਾਂ ਇਹ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿਵੇਂ ਬੇਖੌਫ ਹੋ ਕੇ ਐਕਟਿਵਾ ਸਵਾਰ ਜਿਹੜਾ ਸੀਗਾ ਲੁਟੇਰਾ ਵਾਰਦਾਤ ਨੂੰ ਅੰਜਾਮ ਦੇ ਗਿਆ ਹੈ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਦੀ ਪਹਿਚਾਣ ਵੀ ਹੋ ਸਕੇ।